ਪੈਟਰੋਲ ਪਵਾਉਂਦਾ ਪਿਆ ਵਾ। ਚੜੀ ਭਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸ ਕਰਦੇ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਮੈਂ ਵੀ ਬਹੁਤ ਵਧੀਆ ਆ। ਅੱਜ ਅਸੀਂ ਜਾਂਦੇ ਪਏ ਜੀ ਸਕੂਲੇ। ਤੁਹਾਨੂੰ ਦੱਸਿਆ ਸੀ ਕੱਲ੍ਹ ਵਾਲੇ ਵਲੌਗ 'ਚ ਕਿ ਅਸੀਂ ਕੱਲ੍ਹ ਜਾਣਾ ਸਕੂਲੇ, ਸਾਨੂੰ ਛੁੱਟੀਆਂ ਬਹੁਤ ਦਿਨਾਂ ਦੀਆਂ। ਹੁਣ ਸਾਡੇ ਨਾਲ ਸਾਡੇ ਨੂਰ ਭਾਜੀ ਵੀ, ਭੋਲਾ ਵੀਰ ਆ ਤੇ ਅਸੀਂ ਸਕੂਲੇ ਜਾਂਦੇ ਪਏ, ਤੁਹਾਨੂੰ ਸਕੂਲੇ ਜਾ ਕੇ ਮਿਲਦੇ ਆ। ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਆਪਣੇ ਸਕੂਲੇ। ਤੁਹਾਨੂੰ ਆਪਣੇ ਸਿਕਿਉਰਿਟੀ ਗਾਰਡ ਨਾਲ ਜਾ ਕੇ ਮਿਲਾਉਂਦੇ ਆ, ਜੇ ਨਾ ਉਹ ਅੱਗੇ ਹੋਇਆ ਤੇ ਫਿਰ ਨਹੀਂ ਮਿਲਾਉਣਾ, ਜੇ ਹੋ ਗਿਆ ਤੇ ਫਿਰ ਮਿਲਾ ਲਾਂਗੇ। ਹੁਣ ਅਸੀਂ ਬੈਠ ਚੁੱਕੇ ਹਾਂ ਜੀ ਕਲਾਸ 'ਚ। ਹੁਣ ਸਾਡੀ ਹੋ ਚੁੱਕੀ ਹੈ ਜੀ ਰਿਸੈਸ ਤੇ ਸਾਡੇ ਕੋਲ ਸਾਡੇ ਗੋਲਾ ਭਾਜੀ ਪਹੁੰਚ ਗਏ ਨੇ। ਹੁਣ ਅਸੀਂ ਰੋਟੀ ਖਾਵਾਂਗੇ, ਤੁਹਾਨੂੰ ਅੱਗੇ ਜਾ ਕੇ ਮਿਲਦੇ ਹਾਂ। ਹੁਣ ਸਾਡੀ ਰਿਸੈਸ ਹੋ ਗਈ ਆ ਓਵਰ। ਤੁਹਾਡੇ ਨਾਲ ਸਾਡੇ ਵੀਰ ਜੀ, ਅਸੀਂ ਹੁਣ ਪੱਗ ਬੰਨ੍ਹਣ ਚੱਲੇ ਹਾਂ ਇਹਨਾਂ ਦੇ। ਉਸ ਤੋਂ ਬਾਅਦ ਚਲੇ ਗਏ ਜੀ ਅਸੀਂ ਕਲਾਸ 'ਚ ਤੇ ਉਸ ਤੋਂ ਬਾਅਦ ਹੋ ਗਈ ਸਾਨੂੰ ਛੁੱਟੀ। ਇਹਦੇ ਸਾਨੂੰ ਪਲੱਸ 1 ਵਾਲਿਆਂ ਨੂੰ ਤੇ ਪਲੱਸ 2 ਵਾਲਿਆਂ ਨੂੰ ਹੋ ਗਈ ਛੁੱਟੀ ਤੇ ਪਰ ਆਪਾਂ ਨੂਰ ਵੀਰ ਨੂੰ ਤੇ ਗੋਲੇ ਵੀਰ ਨੂੰ ਖੜਨਾ ਵਾ, ਉਹਦੇ ਕਰਕੇ ਆਪਾਂ ਨੂੰ 3 ਵਜੇ ਜਾਣਾ ਵਾ। ਤੇ ਤੁਹਾਨੂੰ ਮਿਲਦੇ ਆ ਬਾਅਦ ਚੋਂ। ਸਾਨੂੰ ਹੋ ਗਈ ਹੈ ਛੁੱਟੀ ਆ, ਵੀਰਾਂ ਭਰਾਵਾਂ ਲੈ ਲੈਣ ਅਸੀਂ ਜਾਂਦੇ ਪਏ ਹਾਂ ਘਰੇ। ਬਾਬਾ ਦੀਪ ਸਿੰਘ ਜਨਮ ਦਿਹਾੜੇ ਦਾ ਲੰਗਰ, ਇੱਧਰ ਗੋਲੇ ਵਾਲੀ ਪੂਰੀ ਤੇ ਇੱਧਰ ਨੂਰ ਭਾਵੀ। ਅਸੀਂ ਪਹੁੰਚ ਚੁੱਕੇ ਹਾਂ ਜੀ ਘਰੇ, ਹੁਣ ਖਾਵਾਂਗੇ ਰੋਟੀ, ਫਿਰ ਤੁਹਾਨੂੰ ਗਾਂਹ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਹੋ ਗਿਆ ਸਾਡੇ ਅਖਾੜੇ ਦਾ ਟਾਈਮ ਤੇ ਅਸੀਂ ਚੱਲੇ ਹਾਂ ਅਖਾੜੇ ਤੇ ਤੁਹਾਨੂੰ ਗੁਰਦੁਆਰੇ ਜਾ ਕੇ ਮਿਲਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਗੁਰਦੁਆਰੇ ਤੇ ਅਖਾੜਾ ਲੱਗ ਚੁੱਕਾ ਹੈ ਜੀ। ਤੇ ਬੱਚੇ ਉੱਧਰ ਸ਼ਸਤਰ ਵਿੱਦਿਆ ਖੇਡਦੇ ਪਏ ਨੇ, ਇਹ ਤੇ ਪੈਂਤਰਾ ਕਰਦੇ ਪਏ ਨੇ, ਉਸ ਤੋਂ ਬਾਅਦ ਖੇਡਣਗੇ। ਹੁਣ ਹੋ ਚੁੱਕਾ ਹੈ ਅਖਾੜਾ ਸਮਾਪਤੀ, ਅਸੀਂ ਜਾਂਦੇ ਪਏ ਹਾਂ ਘਰੇ ਤੇ ਤੁਹਾਨੂੰ ਘਰੇ ਜਾ ਕੇ ਮਿਲਦੇ ਹਾਂ। ਅਸੀਂ ਪਹੁੰਚ ਚੁੱਕੇ ਹਾਂ ਜੀ ਘਰੇ, ਸਾਡੇ ਘਰ ਦੇ ਬਾਹਰ ਹੀ ਆ ਸਾਡਾ ਟੱਬਰ ਖਲੋਤਾ ਸਾਰਾ। ਆ ਇੱਕ ਭੈਣ ਨੇ ਮੂੰਹ ਤੇ ਪਤਾ ਨਹੀਂ ਕੀ ਲਾਇਆ ਵਾ। ਗਿਰੀ ਜੀ, ਆ ਕੀ ਲਾਇਆ ਇਹ?
ਇਹਨੂੰ ਫੇਸ ਪੈਕ ਕਹਿੰਦੇ, ਫੇਸ।
ਚਿੱਟਾ ਹੋਣ ਵਾਲੀ ਇਹ ਪਤਾ ਨਹੀਂ ਕਿਹੜੀ ਕਰੀਮ ਜਿਹੀ ਲਾਈ ਇਹਨੇ। ਹੁਣ ਅਸੀਂ ਸਾਗ ਘੋਟਦੇ ਪਏ ਹਾਂ, ਅੱਜ ਸਾਡੇ ਘਰ ਦੇ ਨੇ ਬਣਾਇਆ ਹੁਣ ਸਾਗ, ਵੇਖੋ।
ਭਾਂਡੇ ਲਿਆਈ ਜੋ।
ਲੈਣ ਆਏ ਹਾਂ ਚਾਂਪ ਵਾਲਾ ਬਰਗਰ ਤੇ ਉਹ ਜਦੋਂ ਲਿੱਤਾ ਤੇ ਬਾਅਦ ਹੋ ਗਿਆ ਤੇਲ ਮੁੱਕ ਗਿਆ ਵਾ। ਹੁਣ ਸਾਡੇ ਨਾਲ
ਗਾਇਸ, ਸਾਨੂੰ ਮੋਟਰਸਾਈਕਲ ਨੇ ਧੋਖਾ ਦੇਤਾ। ਆ ਵੇਖ ਲਓ, ਹੁਣ ਮੇਰਾ ਜੀ ਕਰਨ ਡਿਆ ਬਰਗਰ ਇੱਥੇ ਖਾ ਲਾਂ ਜਾਂ ਫਿਰ ਟੈਂਕੀ 'ਚ ਪਾ ਦਾਂ ਬਰਗਰ।
ਹੁਣ ਅਸੀਂ ਰੇੜ੍ਹਨੇ ਆ ਮੋਟਰਸਾਈਕਲ ਨੂੰ ਤੇ ਤੁਹਾਨੂੰ ਘਰੇ ਜਾ ਕੇ ਮਿਲਦੇ ਆ। ਪਹਿਲਾਂ ਪੈਟਰੋਲ ਪਵਾਵਾਂਗੇ ਹੁਣ ਪੈਟਰੋਲ ਪੰਪ ਤੋਂ। ਮੁੱਕਾ ਤੜੀ ਪਾ ਭੰਗੜੇ ਪਾਉਂਦਿਆ ਆ, ਤੜੀ ਪਾ ਭੰਗੜੇ ਤੇ ਪਾ।
ਗਾਇਸ, ਤੁਹਾਡੇ ਕੋਲ ਇੱਕ ਸਲਾਹ ਲੈਣੀ ਸੀ, ਪੈਟਰੋਲ ਮੁੱਕ ਗਿਆ ਕਿ ਬਰਗਰ ਆਣਾ ਮੋਟਰਸਾਈਕਲ ਚੱਲ ਜੂਗਾ?
ਸੁਣ ਲਓ।
ਤੇਲ ਤੇ ਹੈਗਾ ਨਹੀਂ, ਹੁਣ ਫਿਰ ਬਰਗਰ ਹੀ ਪਾਉਣੇ ਸੀ।
ਪੈਟਰੋਲ ਪਵਾਉਂਦਾ ਪਿਆ ਵਾ। ਚੜੀ ਪਾ।
ਹੁਣ ਅਸੀਂ ਪਹੁੰਚ ਚੁੱਕੇ ਹਾਂ ਜੀ ਘਰੇ ਤੇ ਘਰੇ ਚੱਲਦੀ ਪਈ ਹੈ ਨਾਲੇ ਤੜੀ ਭਾ ਦੀ ਤੇ ਇੱਧਰ ਖੁਸ਼ੀ ਭੈਣ ਦੀ ਬਰਗਰ ਪਾਰਟੀ ਤੇ ਦੋ ਭੈਣਾਂ ਅੰਦਰ ਖਾਂਦੀਆਂ ਵਾ। ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।